ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਮੈਂ ਛੋਟਾ ਜਿਹਾ ਮੈਸੇਜ ਤੁਹਾਡੇ ਤਾਈਂ ਲੈ ਕੇ ਆਇਆ ਹਾਂ ਪਾਤਰਤਾ ਦੇ ਸੰਬੰਧ ਦੇ ਵਿੱਚ। ਤਾਂ ਮਨੁੱਖਾ ਜੀਵਨ ਦੇ ਵਿੱਚ ਬੇਟਾ, ਜਦੋਂ ਵੀ ਕਿਸੇ ਚੀਜ਼ ਦੇ ਲਈ ਸਾਡੀ ਪਾਤਰਤਾ ਤਿਆਰ ਹੋ ਜਾਂਦੀ ਹੈ, ਇਹ ਸੀਕ੍ਰੇਟ ਹੈਗਾ ਕੁਦਰਤ ਦਾ, ਤਾਂ ਉਸ ਚੀਜ਼ ਨੂੰ ਆਪ ਚੱਲ ਕੇ ਸਾਡੇ ਜੀਵਨ ਦੇ ਵਿੱਚ ਆਉਣਾ ਪੈਂਦਾ ਹੈ। ਠੀਕ ਹੈ, ਕੁਦਰਤ ਨੂੰ ਵੈਕਿਊਮ ਪਸੰਦ ਨਹੀਂ ਹੈਗਾ, ਖਲਾ ਪਸੰਦ ਨਹੀਂ ਹੈਗਾ। ਜਿਸ ਤਰ੍ਹਾਂ ਬੇਟਾ ਇੱਕ ਤੁਸੀਂ ਦੇਖਿਆ ਹੋਣਾ, ਕਈ ਵਾਰੀ ਪਿੰਡਾਂ ਦੇ ਵਿੱਚ ਅਕਸਰ ਸਿਆਣੇ ਬੰਦੇ ਗੱਲ ਕਰਦੇ, ਜਿੱਦਣ ਬਹੁਤ ਜ਼ਿਆਦਾ ਗਰਮੀ ਪੈਂਦੀ ਹੋਵੇ ਤਾਂ ਉਸ ਦਿਨ ਉਹ ਸਿਆਣੇ ਬੰਦੇ ਗੱਲ ਕਰਦੇ ਹੁੰਦੇ ਵੀ ਅੱਜ ਸ਼ਾਮ ਨੂੰ ਹਨੇਰੀ ਆਊਗੀ। ਅਸਲ ਦੇ ਵਿੱਚ ਕੀ ਹੁੰਦਾ, ਜਦੋਂ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ ਤਾਂ ਧਰਤੀ ਦੇ ਨਾਲ ਲੱਗਦੀ ਹਵਾ ਜਿਹੜੀ ਹੈ ਬੇਟਾ, ਉਹ ਗਰਮ ਹੋ ਕੇ ਉੱਪਰ ਉੱਠ ਜਾਂਦੀ ਹੈ। ਜਦੋਂ ਉਹ ਹਵਾ ਉੱਪਰ ਉੱਠ ਜਾਂਦੀ ਹੈ ਤੇ ਉੱਥੇ ਵੈਕਿਊਮ ਬਣ ਜਾਂਦਾ, ਖਲਾ ਬਣ ਜਾਂਦਾ ਆ। ਉਸ ਵੈਕਿਊਮ ਨੂੰ ਪੁਰ ਕਰਨ ਦੇ ਲਈ ਉੱਪਰੋਂ ਠੰਡੀ ਹਵਾ ਨੂੰ ਹਨੇਰੀ ਦੇ ਰੂਪ ਦੇ ਵਿੱਚ ਆਉਣਾ ਹੀ ਪੈਂਦਾ ਹੈ। ਤੇ ਸੋ ਬੇਟਾ, ਜਿਸ ਤਰ੍ਹਾਂ ਅਸੀਂ ਮਾਰਕੀਟ ਦੇ ਵਿੱਚ ਜਦੋਂ ਜਾਂਦੇ ਆ, ਮੰਨ ਲਓ ਅਸੀਂ ਕਿਲੋ ਅੰਬ ਲੈਣੇ ਆ, ਤਾਂ ਉਹ ਦੁਕਾਨਦਾਰ ਕਹਿੰਦਾ ਪਿਆ ਸੌ ਰੁਪਏ ਕਿਲੋ ਆ। ਜੇਕਰ ਬੇਟਾ ਅਸੀਂ ਅੱਸੀ ਰੁਪਏ ਜਾਂ ਨੱਬੇ ਰੁਪਏ ਦਈਏ ਤਾਂ ਫਿਰ ਉਹ ਸਾਨੂੰ ਕਿਲੋ ਅੰਬ ਨਹੀਂ ਦਿੰਦਾ। ਕਾਰਨ ਕੀ ਹੈ ਵੀ ਅਸੀਂ ਉਹਦੀ ਪੇਮੈਂਟ ਆ ਜਿਹੜੀ ਪੂਰੀ ਨਹੀਂ ਕੀਤੀ। ਕੁਦਰਤ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਹੈਗਾ ਬੇਟਾ, ਜਦੋਂ ਕਿਸੇ ਚੀਜ਼ ਦੇ ਲਈ ਸਾਡੀ ਪਾਤਰਤਾ ਤਿਆਰ ਹੋ ਗਈ ਤਾਂ ਫਿਰ ਉਹ ਚੀਜ਼ ਸਾਡੇ ਜੀਵਨ ਦੇ ਵਿੱਚ ਆਉਂਦੀ ਹੈ। ਇਸ ਕਰਕੇ ਬੇਟਾ ਮੈਂ ਇਹਦਾ ਤੁਹਾਨੂੰ ਮੈਸੇਜ ਹੈਗਾ ਵੀ ਤੁਸੀਂ ਨਵੋਦਿਆ ਦੀ ਤਿਆਰੀ ਕਰਦੇ ਪਏ ਆ, ਇਹਨੂੰ ਬੇਟਾ ਦਿਨ ਪਰ ਰਾਤ ਮਿਹਨਤ ਕਰ ਕਰਕੇ ਇੰਨੀ ਕੁ ਪਾਤਰਤਾ ਬਣਾ ਲਓ ਵੀ ਨਵੋਦਿਆ ਦੀ ਸੀਟ ਤੁਹਾਡੇ ਕੋਲੇ ਆਪ ਚੱਲ ਕੇ ਆਵੇ, ਤੁਹਾਨੂੰ ਤੁਹਾਡੇ ਸਾਰੇ ਹਾਲਾਤ ਆ ਜਿਹੜੇ ਉਹ ਤੁਹਾਡੇ ਅਨੁਕੂਲ ਹੋ ਜਾਣਗੇ। ਪਰ ਇਹਦਾ ਬੇਟਾ ਇੱਕੋ ਇੱਕ ਸੂਤਰ ਹੈਗਾ, ਇੱਕੋ ਇੱਕ ਫੰਡਾ ਹੈਗਾ ਆ ਵੀ ਦਿਨ ਪਰ ਰਾਤ ਮਿਹਨਤ ਕਰ ਕਰਕੇ ਆਪਣੀ ਨਵੋਦਿਆ ਦੇ ਵਿੱਚ ਦਾਖਲੇ ਦੇ ਲਈ ਪਾਤਰਤਾ ਤਿਆਰ ਕਰ ਲਓ। ਤੇ ਸੋ ਇਹ ਛੋਟਾ ਜਿਹਾ ਮੈਸੇਜ ਸੀ। ਤੁਸੀਂ ਪਿਆਰੇ ਬੱਚਿਆਂ ਨੇ ਜੋ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।